ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਪਾਤਸ਼ਾਹੀ ਪਹਿਲੀ। ਤੇ ਅੱਜ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਇੱਥੋਂ ਕਿੰਨੇ ਕਿਲੋਮੀਟਰ ਵਾਟ ਆ, ਕਿੰਨਾ ਟਾਈਮ ਲੱਗਦਾ, ਕਦੋਂ ਆਪਾਂ ਵਾਪਸ ਆਵਾਂਗੇ, ਹੋਰ ਵੀ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਰਸਤੇ ਵਿੱਚ ਆਉਂਦੇ ਆ ਤੇ ਉਹ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਜੁੜੇ ਰਹੋ ਆਪਣੇ ਨਾਲ। ਜਿਹਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣਾ ਫੇਸਬੁੱਕ ਤੇ ਪੇਜਾਂ ਨੂੰ ਫੋਲੋ ਕਰ ਲਓ ਤੇ ਕਮੈਂਟ, ਲਾਈਕ ਤੇ ਸ਼ੇਅਰ ਵੀਡੀਓ ਨੂੰ ਕਰਦੇ ਰਿਹਾ ਕਰੋ, ਜੋ ਆਪਾਂ ਤੁਹਾਡੇ ਲਈ ਹੋਰ ਵੀ ਵੀਡੀਓ ਵੱਧ ਤੋਂ ਵੱਧ ਲੈ ਕੇ ਆਈਏ ਇਤਿਹਾਸਕ ਜਗ੍ਹਾ ਦੀਆਂ। ਤੇ ਜੁੜੇ ਰਹੋ ਨਾਲ, ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਜੀ।
ਹਾਂਜੀ, ਪਹਿਲਾਂ ਆਪਾਂ ਮੁੰਡਿਆਂ ਦੇ ਦਮਾਲੇ ਸਜਾ ਦਈਏ, ਗੋਲ ਪਰਨੇ ਸਜਾ ਕੇ ਕਰਦੇ ਹਾਂ ਰੈਡੀ ਇਹਨਾਂ ਨੂੰ। ਫਿਰ ਆਪਾਂ ਪਾਉਂਦੇ ਹਾਂ ਚਾਲੇ, ਫਿਰ ਤੁਹਾਨੂੰ ਕਰਾਵਾਂਗੇ ਦਰਸ਼ਨ ਗੁਰਦੁਆਰਾ ਨਾਨਕ ਝੀਰਾ ਦੇ, ਨਾਲੇ ਇਤਿਹਾਸ ਨਾਲ ਵੀ ਜਾਣੂ ਕਰਾਵਾਂਗੇ। ਪਹਿਲਾਂ ਰੈਡੀ ਕਰ ਲਈਏ ਆਪਾਂ ਨੌਜਵਾਨਾਂ ਨੂੰ, ਹੌਲੀ ਹੌਲੀ ਗੁਰੂ ਮਹਾਰਾਜ ਦੇ ਲੜ ਲਾਵਾਂਗੇ ਇਹਨਾਂ ਨੂੰ, ਜੇ ਗੁਰੂ ਮਹਾਰਾਜ ਕਿਰਪਾ ਕਰੂਗਾ। ਤੇ ਚਲੋ ਤੁਹਾਨੂੰ ਲੈ ਕੇ ਜਾਂਦੇ ਹਾਂ ਆਪਾਂ ਗੁਰਦੁਆਰਾ ਸਾਹਿਬ। ਚਲੋ ਜੀ ਸੰਗਤ ਜੀ, ਚਾਲੇ ਪਾਈਏ ਆਪਾਂ।
ਹਾਂਜੀ, ਆਪਾਂ ਹੁਣ ਚਾਲੇ ਮਾਰਦੇ ਹਾਂ ਤੇ ਨਾਨਕ ਝੀਰਾ ਸਾਹਿਬ ਪਾਤਸ਼ਾਹੀ ਪਹਿਲੀ ਤੇ ਆਪਾਂ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਆਪਾਂ ਨੂੰ ਗੱਡੀ ਮਿਲੀ ਹੈ ਇੱਥੇ, ਟੈਂਪੂ ਟਰੈਵਲ ਆ ਤੇ 450 ਪਰ ਸਵਾਰੀ ਦਾ ਲੈਂਦੇ ਆ।
ਇੱਥੋਂ 180 ਕਿਲੋਮੀਟਰ ਵਾਟ ਬਣਦੀ ਆ ਇੱਕ ਸਾਈਡ ਦੀ ਤੇ 360 ਕਿਲੋਮੀਟਰ ਵਾਟ ਆਉਣ ਜਾਣ ਦੀ ਬਣਦੀ ਆ। ਤੇ ਬਾਕੀ ਆਪਾਂ ਤੁਹਾਨੂੰ ਦੱਸਦੇ ਰਵਾਂਗੇ ਹੋਰ ਵੀ।
ਸੰਗਤ ਬੈਠੀ ਆ ਇੱਥੇ ਤੇ ਸੰਗਤ ਪੂਰੀ ਕਰੀ ਜਾਂਦੇ ਆ, ਆਉਂਦਾ ਆਈ ਨਹੀਂ ਹਲੇ, ਸੰਗਤ ਥੋੜੀ ਰਹਿੰਦੀ ਆ ਬਾਕੀ। ਤੇ ਮਾਰਦੇ ਚਾਲੇ, ਕਰਾਉਂਦੇ ਤੁਹਾਨੂੰ ਦਰਸ਼ਨ, ਜੁੜੇ ਰਹੋ ਨਾਲ।
ਨਿਧਾਨ ਸਿੰਘ ਲੰਗਰ ਹਾਲ, ਗੁਰਦੁਆਰਾ ਲੰਗਰ ਸਾਹਿਬ। ਤੇ ਇੱਥੇ ਸਾਰੀਆਂ ਗੱਡੀਆਂ ਮਿਲਦੀਆਂ ਵੇ, ਗੱਡੀਆਂ ਇੱਥੇ ਸਾਰੀਆਂ ਖੜੀਆਂ। ਜਿਹੜੀ ਗੱਡੀ ਕਿਤੇ ਵੀ ਆਪਾਂ ਜਾਣਾ, ਨਾਨਕ ਝੀਰੇ ਜਾਂ ਲੋਕਲ ਗੁਰਦੁਆਰਾ ਸਾਹਿਬ ਕਿਤੇ ਵੀ ਆਪਾਂ ਜਾਣਾ, ਤੇ ਉਹ ਇੱਥੋਂ ਹੀ ਗੱਡੀਆਂ ਮਿਲਦੀਆਂ ਸਾਰੀਆਂ। ਆਵੇ ਖੜੀਆਂ, ਬਹੁਤ ਗੱਡੀਆਂ ਖੜੀਆਂ, ਜਿੱਦਾਂ ਆਪਣੀ ਪਰਸਨਲ ਕਰਾਉਣੀਆਂ ਛੋਟੀਆਂ ਗੱਡੀਆਂ ਖੜੀਆਂ ਇੱਥੇ, ਤੇ ਬਾਕੀ ਜੇ ਸਵਾਰੀਆਂ ਨਾਲ ਜਾਣਾ ਤੇ ਆਪਾਂ ਉਹ ਦੂਜੀਆਂ ਗੱਡੀਆਂ 'ਤੇ ਵੀ ਜਾ ਸਕਦੇ ਆ। ਕਰੋ ਦਰਸ਼ਨ ਉਹ ਮਹਾਂਪੁਰਸ਼ਾਂ ਦੇ ਤੇ ਕਰੋ ਦਰਸ਼ਨ ਜੀ ਸੰਗਤ ਜੀ। ਤੇ ਆਪਾਂ ਹੁਣ ਬਸ ਮਾਰਦੇ ਆ ਚਾਲੇ, ਸੰਗਤ ਆਈ ਜਾਂਦੀ ਆ, ਫਿਰ ਚੱਲਦੇ ਆ ਆਪਾਂ। ਸੰਗਤ ਬੈਠੀ ਆ ਪਰ ਹਲੇ ਇਹਨਾਂ ਨਾਲ ਦੇ ਬਾਈ 10 ਜਣੇ ਹੈਗੇ, ਇਹਨਾਂ ਦੇ ਨਾਲ ਦੇ ਹਲੇ ਸਿੰਘ ਨਹੀਂ ਆਏ ਗੇ, ਮੁੰਡੇ ਨਾਲ ਆਏ ਨੀਗੇ। ਤੇ ਚੱਲਦੇ ਆ ਆਪਾਂ, ਬਸ ਉਹਨਾਂ ਨੂੰ ਉਡੀਕੀ ਜਾਂਦੇ ਆ। ਹੁਣ ਇੱਥੇ ਖੜੇ ਉਹਨਾਂ ਦਾ ਵੇਟ ਕਰਦੇ ਆ। ਜਦੋਂ ਆ ਗਏ ਬਾਈ, ਹੁਣ ਬਹੁਤ ਟਾਈਮ ਬਾਅਦ ਆਏ ਆ ਇਹ ਯਾਰ, ਘੰਟਾ ਹੋ ਗਿਆ ਖੜਿਆਂ ਨੂੰ, ਇਹਨਾਂ ਦੀ ਵੇਟ ਕਰਦੇ ਨੂੰ ਆ ਬਾਈ ਜਿਹੜੇ ਆਏ ਆ ਹੁਣ ਇਹ। ਤੇ ਚਲੋ ਜੀ, ਹਾਂ ਆਪਾਂ ਮਾਰਤੇ ਚਾਲੇ, ਤੇ ਚਾਲੇ ਮਾਰਤੇ ਆ ਹੁਣ ਨਾਨਕ ਝੀਰੇ ਨੂੰ, ਗੁਰਦੁਆਰਾ ਸਾਹਿਬ ਨੂੰ, ਪਾਤਸ਼ਾਹੀ ਪਹਿਲੀ।
ਚਾਲੇ ਨਾਨਕ ਝੀਰੇ ਪੱਕੀ ਹਾਂ ਕੱਲੀ ਸੰਗਤ ਆ, ਤੁਰਦੇ ਆ, ਚਾਲੇ ਮਾਰਦੇ ਆ। ਜਾਵੇ ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਹਾਂਜੀ, ਆਪ ਜੀ ਗੁਰਦੁਆਰਾ ਦੇਖ ਰਹੇ ਹੋ, ਇਹ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬਣਾਇਆ ਗਿਆ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਯਾਦਗਾਰ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਵਾ। ਇਹ ਬਸ ਉਹ ਇਤਿਹਾਸਕ ਗੁਰਦੁਆਰਾ ਨਹੀਂਗਾ ਤੇ ਇਹ ਇੱਥੇ ਠਹਿਰਨ ਵਾਸਤੇ ਹੀ ਬਣਾਇਆ ਗਿਆ ਵੀ ਸੰਗਤ ਵਾਸਤੇ, ਜਦੋਂ ਨਾਨਕ ਝੀਰੇ ਨੂੰ ਸੰਗਤ ਜਾਂਦੀ ਆ ਉਹਨਾਂ ਵਾਸਤੇ ਇੱਥੇ ਪ੍ਰਸ਼ਾਦਾ ਪਾਣੀ ਦਾ ਲੰਗਰ ਦਾ ਇੱਥੇ ਹੁੰਦਾ ਵਾ। ਤਾਂ ਕਿਤੇ ਵੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਸੰਗਤ ਇੱਥੇ ਪ੍ਰਸ਼ਾਦਾ ਪਾਣੀ ਛਕ ਲੈਂਦੀ ਆ, ਰੁਕ ਜਾਂਦੀ ਆ ਇੱਥੇ। ਕਰੋ ਦਰਸ਼ਨ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਮੁੰਡੇ ਜਹਾਜ਼ ਤੇ ਚੜ੍ਹਨਾ, ਮੁੰਡਿਆਂ ਨੇ ਜਹਾਜ਼ ਚੜਾਉਣੇ ਆ ਮੁੰਡਿਆਂ ਨੂੰ। ਜਹਾਜ਼ ਪਹਿਲੀ ਵਾਰ ਬੈਠਣ ਲੱਗਾ ਜਹਾਜ਼ 'ਚ?
ਬੈਠਾ ਬਈ ਇੱਕ ਵਾਰੀ ਪਰ।
ਬੈਠਾ ਅੱਗੇ?
ਹਾਂ, ਇੱਕ ਵਾਰ ਬੈਠਾ।
ਚਲ ਦੂਜੀ ਵਾਰ। ਆਪਾਂ ਜੀ ਕਿੰਨੇ ਵਾਰੀ ਜਹਾਜ਼ 'ਚ ਬੈਠੇ ਅੱਗੇ? ਫਸਟ ਟਾਈਮ ਬੈਠਾ ਜਹਾਜ਼ 'ਚ। ਆ ਮਾਮਾ ਦਾ ਬਹੁਤ ਵਾਰੀ ਬੈਠਾ ਜਹਾਜ਼ 'ਚ, ਦੁਬਈ ਵਾਲੇ ਆ ਤਾਂ। ਚਲ ਆ ਜਾਓ ਜਹਾਜ਼ 'ਚ ਭਾਈ ਹੁਣ।
ਹੋਰ ਬੈਠਾ।
ਬੰਦ ਹੋਣਾ ਚੜ੍ਹਨ ਲੱਗਾ? ਚਲ ਆ ਗਿਆ, ਆ ਗਿਆ, ਆ ਗਿਆ। ਕਿੰਨੇ ਵਾਰ ਬੈਠੇ ਬਈ ਜਹਾਜ਼ 'ਚ?
ਹਾਂਜੀ।
ਕਿੰਨੇ ਵਾਰ ਜਹਾਜ਼ 'ਚ ਬੈਠਣ ਲੱਗਾ? ਦੂਜੀ ਵਾਰ। ਆਪਾਂ?
ਮੈਂ ਚੌਥੀ ਪੰਜਵੀਂ ਵਾਰ।
ਚੌਥੀ ਵਾਰ। ਆਪਾਂ ਵੀ?
ਆਪਾਂ ਵੀ ਸੱਤਵੀਂ ਅੱਠਵੀਂ ਵਾਰ ਆਏ।
ਸੱਤਵੀਂ ਅੱਠਵੀਂ ਜਹਾਜ਼ ਦੇ ਵਿੱਚ ਅੱਜ।
ਇੱਥੇ ਆਪਾਂ ਤਿੰਨ ਕੁ ਵਾਰ ਆਏ ਜੀ।
ਠੀਕ ਹੈ, ਠੀਕ ਹੈ।
ਉਹਨੇ ਜਹਾਜ਼ 'ਚ ਪੰਜਵੀਂ ਛੇਵੀਂ ਵਾਰ।
ਠੀਕ ਹੈ। ਹਾਂਜੀ, ਫ੍ਰੀ ਆ ਬਿਲਕੁਲ ਜਹਾਜ਼, ਕੋਈ ਟਿਕਟ ਨਹੀਂ, ਕੁਛ ਨਹੀਂ ਗਾ। ਜਾਓ ਕਿਤੇ ਮਰਜ਼ੀ ਜਾ ਸਕਦੇ ਆ ਆਪਾਂ ਤੇ। ਹਾਂਜੀ, ਬਸ ਉੱਡਣ ਵਾਲੀ ਆ।
ਬਸ ਬਾਬਾ ਜੀ, ਬਠਿੰਡੇ ਨੂੰ ਸਿੱਧਾ ਜਾਊ।
ਹਾਂ, ਬਸ ਕਿੱਦਾਂ ਲੱਗ ਰਿਹਾ ਤੈਨੂੰ ਪਹਿਲੀ ਵਾਰ ਜਹਾਜ਼ 'ਚ ਬਹਿ ਕੇ?
ਜਾਣ ਦੀ ਲੋੜ ਨਹੀਂ ਸਿੱਧਾ ਬਾਬਾ ਬਠਿੰਡੇ। ਹਾਂ, ਵਧੀਆ ਲੱਗ
ਵਧੀਆ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਤੂੰ ਵੀ ਪਹਿਲੀ ਵਾਰ ਹੀ ਆ ਨਾ ਜਹਾਜ਼?
ਮੈਂ ਚੌਥੀ ਵਾਰ।
ਚੌਥੀ ਵਾਰ ਜਹਾਜ਼ 'ਚ?
ਚੜ੍ਹਦੀ ਕਲਾ ਚੜ੍ਹਦੀ। ਮੈਂ ਪੰਜਵੀਂ ਵਾਰ, ਦੋ ਵਾਰ ਪਹਿਲਾਂ ਮੈਂ ਚੁੱਕਿਆ, ਪੰਜਵੀਂ ਵਾਰ।
ਤੇ ਆਪਣੀ ਕੋਈ ਗਿਣਤੀ ਨਹੀਂ ਗੀ ਕਿੰਨੇ ਵਾਰੀ ਆਪਾਂ ਜਹਾਜ਼ 'ਚ ਬੈਠੇ ਆ, ਪਤਾ ਨਹੀਂ, ਚੇਤਾ ਨਹੀਂ ਗਾ ਹੁਣ, ਬਹੁਤ ਵਾਰੀ ਬੈਠੇ ਆ।
ਸੰਗਤ ਆਨੰਦ ਲੈ ਰਹੀ ਆ, ਫੋਟੋਆਂ ਖਿਚਾ ਰਹੀ ਆ ਜਹਾਜ਼ ਦੇ ਆਸੇ-ਪਾਸੇ ਨਾਲ ਤੇ ਆਨੰਦ ਲੈ ਰਹੇ ਆ। ਬਹੁਤ ਵਧੀਆ ਤੇ ਵਧੀਆ ਬਣਾਇਆ ਵਾ ਜਹਾਜ਼। ਫ੍ਰੀ ਟਿਕਟ ਆ ਬਿਲਕੁਲ, ਕੋਈ ਖਰਚਾ ਨਹੀਂ ਇਹਦਾ, ਕੋਈ ਚਾਰਜ ਨਹੀਂ। ਆਹ ਵੇਖੋ ਯਾਰ, ਕਿੰਨੇ ਹਰਿਆਲੀ ਆ ਆਸੇ-ਪਾਸੇ, ਕਿੰਨੇ ਦਰਖਤ ਆ ਯਾਰ, ਬਹੁਤ ਜ਼ਿਆਦਾ ਵਧੀਆ ਹਰਿਆਲੀ ਆ, ਦਰਖਤ ਬਹੁਤ ਲੱਗੇ, ਤਾਂ ਹੀ ਤਾਂ ਮੀਂਹ ਜ਼ਿਆਦਾ ਪੈਂਦੇ ਇੱਥੇ, ਮੀਂਹ ਪਈ ਜਾਂਦੇ ਆ। ਹੁਣ ਇਹ 2 ਮਹੀਨੇ ਦੇ ਮੀਂਹ ਪਈ ਜਾਂਦੇ।
ਹਾਂਜੀ, ਇਹ ਗੁਰਦੁਆਰਾ ਸਾਹਿਬ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ, ਪਰ ਇਹ ਇਤਿਹਾਸਕ ਗੁਰਦੁਆਰਾ ਸਾਹਿਬ ਨਹੀਂਗਾ, ਇਹ ਇਤਿਹਾਸਕ ਗੁਰਦੁਆਰਾ ਸਾਹਿਬ ਨਹੀਂਗਾ, ਕਿਉਂਕਿ ਇਹ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਇੱਧਰ ਨਹੀਂ ਆਏ ਸੀਗੇ ਤੇ ਇਤਿਹਾਸਕ ਨਹੀਂਗਾ। ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਗੁਰਦੁਆਰਾ, ਸੰਗਤ ਦੇ ਠਹਿਰ ਵਾਸਤੇ ਬਣਾਇਆ ਗਿਆ ਗੁਰਦੁਆਰਾ ਸਾਹਿਬ ਹੈ ਇਹ, ਜੋ ਆਪ ਜੀ।
ਜੋ ਆਪ ਜੀ ਇਹ ਸਥਾਨ ਦੇਖ ਰਹੇ ਹੋ, ਇਹ ਮਾਤਾ ਭਾਗ ਕੌਰ ਜੀ ਦੇ ਸਥਾਨ ਨੇ। ਜਦ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜੋਤੀ ਜੋਤ ਸਮਾਏ ਸੀ ਤੇ ਉਹਨਾਂ ਨੇ ਪੂਨੇ ਦੀ ਜੇਲ੍ਹ ਵਿੱਚ ਬਾਲਾ ਰਾਓ ਤੇ ਰੁਸਤਮ ਰਾਓ ਨੂੰ ਜੇਲ੍ਹ ਚੋਂ ਬਲੀ ਕਰਾਇਆ ਸੀਗਾ ਅਤੇ ਉਹਨਾਂ ਨੂੰ ਨੰਦੇੜ ਵਿਖੇ ਭੇਜਿਆ ਸੀ ਵੀ ਗੁਰੂ ਸਿੱਖਾਂ ਨੂੰ ਵੀ ਇਹ ਜਾ ਕੇ ਸਾਰੀ ਘਟਨਾ ਦੱਸੋ, ਤਾਂ ਜੋ ਵੀ ਸਿੱਖ ਆ ਜਿਹੜੇ ਉਹਨਾਂ ਨੂੰ ਯਕੀਨ ਹੋ ਜੇ ਵੀ ਗੁਰੂ ਮਹਾਰਾਜ ਹਾਜ਼ਰ ਨਾਜ਼ਰ ਨੇ। ਜਦ ਉਹਨਾਂ ਨੇ ਇੱਥੇ ਆ ਕੇ ਇਹ ਘਟਨਾ ਸਾਰੀ ਸਿੱਖਾਂ ਨੂੰ ਇੱਥੇ ਸੁਣਾਈ, ਮਾਤਾ ਭਾਗ ਕੌਰ ਤੇ ਜਥੇਦਾਰ ਸੰਤੋਖ ਸਿੰਘ ਉਦੋਂ ਉਧਰ ਨੂੰ ਰਵਾਨਾ ਹੋਏ ਸੀਗੇ ਤੇ ਉੱਥੇ ਜਾ ਕੇ ਤੇ ਉਹਨਾਂ ਨੇ ਮਾਤਾ ਭਾਗ ਕੌਰ ਨੇ ਪ੍ਰਚਾਰ ਕੀਤਾ। ਪ੍ਰਚਾਰ ਕਰਨ ਤੋਂ ਬਾਅਦ ਉਹਨਾਂ ਨੇ ਉੱਥੇ ਜਾ ਕੇ ਆਪਣਾ ਸਰੀਰ ਤਿਆਗਿਆ ਸੀਗਾ। ਇਹ ਸਥਾਨ ਮਾਤਾ ਭਾਗ ਕੌਰ ਜੀ ਦੇ ਬਣੇ ਹੋਏ ਸਥਾਨ ਹਨ, ਮਾਤਾ ਭਾਗ ਕੌਰ ਜੀ ਦੇ ਯਾਦ ਵਿੱਚ ਬਣੇ ਸਥਾਨ ਹਨ ਇਹ।
ਇਤਿਹਾਸਿਕ ਖੂਹ ਬਾਉਲੀ ਸਾਹਿਬ।
ਹਜ਼ੂਰ ਸਾਹਿਬ ਯਾਤਰਾ ਦਾ ਇਹ ਸਾਡਾ ਚੌਥਾ ਦਿਨ ਆ। ਅਸੀਂ ਹਜ਼ੂਰ ਸਾਹਿਬ ਤੋਂ ਹੁੰਦੇ ਹੋਏ 180 ਕਿਲੋਮੀਟਰ ਦੂਰ ਅੱਜ ਨਾਨਕ ਝੀਲ ਤੇ ਪਹੁੰਚੇ ਹਾਂ ਤੇ ਤੁਹਾਨੂੰ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ, ਉਸ ਤੋਂ ਬਾਅਦ ਸਤਨਾਮ ਸਿੰਘ ਖਾਲਸਾ ਤੁਹਾਨੂੰ ਇੱਥੋਂ ਦਾ ਸਾਰਾ ਇਤਿਹਾਸ ਦੱਸੂਗਾ। ਆਓ ਦਰਸ਼ਨ ਕਰੀਏ।
ਹਾਂਜੀ, ਇਹ ਨਾਨਕ ਝੀਰੇ ਦੀ ਮੇਨ ਡਿਊਟੀ ਆ। ਜਦੋਂ ਆਪਾਂ ਐਂਟਰ ਹੁੰਦੇ ਆ, ਇਹ ਡਿਊਟੀ ਦਾ ਐਂਟਰ ਹੁੰਦੇ ਆ, ਨਾਲ ਹੀ ਸਾਹਮਣੇ ਦਾ ਇਹ ਦ੍ਰਿਸ਼ ਹੈ ਜੀ ਗੁਰਦੁਆਰਾ ਸਾਹਿਬ ਦਾ ਦੇਖਾ। ਤੇ ਇਧਰਲੇ ਸਾਈਡ ਤੇ ਜਦੋਂ ਐਂਟਰ ਹੁੰਦੇ ਆ, ਨਾਲ ਹੀ ਖੱਬੇ ਸਾਈਡ ਤੇ ਗਠਰੀ ਘਰ ਆ ਤੇ ਆਹ ਗੁਰਦੁਆਰਾ ਸਾਹਿਬ ਦਾ ਫਰੰਟ ਦਾ ਵਿਊ ਆ। ਤੇ ਆਪ ਜੀ ਨੂੰ ਸਭ ਆਪਾਂ ਗੁਰਦੁਆਰੇ ਦੇ ਸਾਈਡ ਸਭ ਦਿਖਾਵਾਂਗੇ, ਕਿੱਦਾਂ ਦਾ ਗੁਰਦੁਆਰਾ, ਕਿੱਦਾਂ ਸਭ ਕੁਛ। ਨਾਲ ਜੁੜੇ ਰਹੋ ਆਪਣੇ। ਤੇ ਆਪਾਂ ਇਸ਼ਨਾਨੇ ਵੀ ਚੱਲਦੇ ਹਾਂ ਆਪਾਂ ਫਿਰ ਬਾਅਦ 'ਚ ਦਰਸ਼ਨ ਕਰਾਉਂਦੇ ਦਰਬਾਰ ਸਾਹਿਬ ਦੇ।
ਇਧਰਲੇ ਪਾਸੇ ਸਰੋਵਰ ਆ, ਸਰੋਵਰ ਦੇ ਚ ਆਪਾਂ ਇਸ਼ਨਾਨੇ ਕਰ ਲਈਏ ਤੇ ਸਰੋਵਰ ਕਰਕੇ ਫਿਰ ਤੁਹਾਨੂੰ ਦਰਸ਼ਨ ਕਰਾਉਣੇ ਆਪਾਂ ਦਰਬਾਰ ਸਾਹਿਬ ਦੇ, ਫਿਰ ਉਸ ਤੋਂ ਬਾਅਦ ਇਤਿਹਾਸ ਨਾਲ ਜਾਣੂ ਕਰਾਵਾਂਗੇ। ਇੱਥੇ ਦੇਗ ਕੜਾਹ ਪ੍ਰਸ਼ਾਦ ਕਰਾ ਸਕਦੇ ਆਪਾਂ ਕਾਊਂਟਰ ਤੇ। ਉਸ ਤੋਂ ਬਾਅਦ ਦਰਬਾਰ ਸਾਹਿਬ ਉਹਦੇ ਸਾਹਮਣੇ ਕਰਦੇ ਦਰਸ਼ਨ ਆਪਾਂ।
ਹਾਂਜੀ, ਸਰੋਵਰ ਦੀ ਬਹੁਤ ਜ਼ਿਆਦਾ ਖਾਸ ਹੀ ਸਫਾਈ ਰੱਖੀ ਆ। ਬਹੁਤ ਸੋਹਣਾ ਸਰੋਵਰ ਆ, ਬਹੁਤ ਵਧੀਆ ਸਾਫ ਸੁਥਰਾ ਸਰੋਵਰ ਆ, ਵਿੱਚ ਬਿਲਕੁਲ ਵੀ ਕੋਈ ਜਲ ਵਗੈਰਾ ਹੈ ਨਹੀਂ ਗੀ। ਤਾਂ ਆਪਾਂ ਇਸ਼ਨਾਨੇ ਕਰ ਲਈਏ, ਇਸ਼ਨਾਨ ਕਰਕੇ ਚੱਲਦੇ ਦਰਬਾਰ ਸਾਹਿਬ। ਸੰਗਤ ਆਪਣੀ ਇਸ਼ਨਾਨੇ ਕਰੀ ਜਾਂਦੀ, ਸਾਰੀ ਸੰਗਤ ਆਪਣੀ ਨਾਲ ਦੀ। ਤੇ ਉਹ ਤੋਂ ਬਾਅਦ ਆਪਾਂ ਦਰਸ਼ਨ ਕਰਾਉਂਦੇ ਤੁਹਾਨੂੰ ਦਰਬਾਰ ਸਾਹਿਬ ਦੇ। ਚਲੋ ਜੀ, ਹੁਣ ਆਪਾਂ ਪਹਿਲਾਂ ਦੇਗਾਂ ਕਰਾ ਲਈਏ। ਦੇਗਾਂ ਕਰਾ ਕੇ ਫਿਰ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਦੇ ਹਾਂ, ਨਾਲ ਤੁਹਾਨੂੰ ਨਾਲ ਦਰਸ਼ਨ ਕਰਾਉਣੇ ਆ। ਪਹਿਲਾਂ ਆਪਾਂ ਹੁਣ ਦੇਗਾਂ ਕਰਾਈਏ। ਦੇਗ ਕਰਾ ਲਈ ਆ ਹੁਣ ਆਪਾਂ, ਹੁਣ ਚੱਲਦੇ ਹਾਂ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣੇ। ਚਲੋ ਜੀ ਸੰਗਤ ਜੀ, ਨਾਲ ਚੱਲੋ। ਤੇ ਆਪਾਂ ਇਹ ਸਾਹਮਣੇ ਦਰਬਾਰ ਸਾਹਿਬ ਹੀ ਆ, ਦਰਬਾਰ ਸਾਹਿਬ ਦੀਆਂ ਪੌੜੀਆਂ ਤਾਂਹ ਨੂੰ ਚੜ੍ਹਦੀਆਂ ਵਾ ਤੇ ਦਰਬਾਰ ਸਾਹਿਬ ਆ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ।
ਤੇ ਆਪ ਜੀ ਨੂੰ ਅੰਦਰ ਆਪਾਂ ਦਰਸ਼ਨ ਕਰਾਉਣੇ ਆ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਹਾਂਜੀ, ਆਪ ਹੀ ਦੇਖ ਰਹੇ ਹੋ, ਆਪ ਜੀ ਨੂੰ ਆਪਾਂ ਬਾਹਰਲਾ ਸਾਰਾ ਦਿਖਾਉਂਦੇ ਹਾਂ ਅਸੀਂ। ਇਹ ਜੋ ਗੁਰੂ ਨਾਨਕ ਸਾਹਿਬ ਜੀ ਨੇ ਜੋ ਵੀ ਉਦਾਸੀਆਂ ਕੀਤੀਆਂ ਵਾ, ਚਾਰ ਉਦਾਸੀਆਂ, ਉਹਨਾਂ ਸਾਰਿਆਂ ਦਾ ਹੀ ਦੱਸਿਆ ਹੋਇਆ ਵਾ, ਨਕਸ਼ਾ ਬਣਾਇਆ ਹੋਇਆ ਉਦਾਸੀਆਂ ਦਾ। ਆਪ ਜੀ ਨੂੰ ਦੂਜਾ ਇੱਧਰ ਦੂਸਰੇ ਪਾਸੇ ਵੀ ਦਰਬਾਰ ਸਾਹਿਬ ਆ, ਉਸ ਦੇ ਵੀ ਦਰਸ਼ਨ ਕਰਾਉਂਦੇ ਆ ਜੀ। ਵਾਹਿਗੁਰੂ। ਇਹ ਦੀਵਾਨ ਹਾਲ ਲੱਗਦਾ, ਦੀਵਾਨ ਹਾਲ ਆ ਇੱਧਰਲੀ ਸਾਈਡ ਤੇ ਨਾਲ ਹੀ। ਤੇ ਆਹ ਹੁਣ ਆਪਣਾ ਉਹ ਫਰੰਟ ਦੇ ਉੱਪਰ ਦਿਉੜੀ ਸਾਹਿਬ ਉਹ ਦਿਖ ਰਹੀ ਆ ਉੱਧਰੋਂ, ਉਹ ਸਾਹਮਣੇ। ਤੇ ਆਹ ਦਰਬਾਰ ਸਾਹਿਬ ਆ, ਇਹ ਦਰਬਾਰ ਸਾਹਿਬ ਆ। ਇਹਦੇ ਨਾਲ ਇੱਧਰਲੇ ਪਾਸੇ ਮੰਜੀ ਹਾਲ ਆ ਨਾਲ ਹੀ, ਜਿੱਥੇ ਦੀਵਾਨ ਲੱਗਦੇ ਆ, ਦੀਵਾਨ ਹਾਲ ਆ ਤੇ ਦੀਵਾਨ ਲੱਗਦੇ ਜਿੱਥੇ। ਤੇ ਇਹਦੇ ਨਾਲ ਹੀ ਇੱਧਰਲੇ ਪਾਸੇ ਆਪਾਂ ਜਦੋਂ ਜਾਵਾਂਗੇ ਵਾਪਸ ਇੱਥੋਂ, ਇਹ ਲੰਗਰ ਹਾਲ ਆ, ਲੰਗਰ ਹਾਲ ਦੇ ਦਰਸ਼ਨ ਕਰੋ ਜੀ। ਤੇ ਸੰਗਤਾਂ ਪ੍ਰਸ਼ਾਦਾ ਛਕਦੀਆਂ ਨੇ। ਇੱਥੇ ਚਾਹ ਵਾਲਾ, ਉਹ ਪਹਿਲੇ ਪਾਸੇ ਪ੍ਰਸ਼ਾਦੇ ਪਾਣੀ ਵਾਲਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਨਾਨਕ ਝੀਰ ਕਰਨਾਟਕਾ ਦੇ ਵਿੱਚ ਹੈ। ਇਹ ਪਾਤਸ਼ਾਹੀ ਪਹਿਲੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਮੌਕੇ ਰਾਜਸਥਾਨ ਤੋਂ ਹੁੰਦੇ ਹੋਏ ਇਸ ਸਥਾਨ ਤੇ ਆਏ ਸੀਗੇ ਤੇ ਇੱਥੇ ਆ ਕੇ ਸੰਗਤਾਂ ਦੀ ਬੇਨਤੀ ਦੇ ਉੱਪਰ ਗੁਰੂ ਨਾਨਕ ਦੇਵ ਜੀ ਨੇ ਇੱਥੇ ਮਿੱਠਾ ਜਲ ਕੱਢਿਆ ਸੀਗਾ, ਕਿਉਂਕਿ ਇੱਥੇ ਖਾਰਾ ਜਲ ਸੀਗਾ। ਸੰਗਤਾਂ ਨੇ ਬੇਨਤੀ ਕੀਤੀ ਸੀਗੀ ਗੁਰੂ ਨਾਨਕ ਦੇਵ ਜੀ ਅੱਗੇ ਤੇ ਗੁਰੂ ਨਾਨਕ ਦੇਵ ਜੀ ਨੇ ਆਪਣਾ ਸੱਜਾ ਪੈਰ ਰੱਖ ਕੇ ਤੇ ਇੱਥੋਂ ਝਰਨਾ ਵਗਾਇਆ ਸੀ ਪਾਣੀ ਦਾ, ਜੋ ਆਪ ਜੀ ਉਹ ਸਥਾਨ ਵੇਖ ਰਹੇ ਹੋ ਪਿੱਛੇ। ਤੇ ਇੱਥੇ ਗੁਰੂ ਨਾਨਕ ਦੇਵ ਜੀ ਨੇ ਝਰਨਾ ਵਗਾਇਆ ਸੀ, ਉਹਦੇ ਵਿੱਚੋਂ ਮਿੱਠਾ ਜਲ ਨਿਕਲਦਾ। ਹਲੇ ਵੀ ਉਹ ਜਲ ਇੱਥੇ ਸੰਗਤਾਂ ਨੂੰ ਵਰਤਾਇਆ ਜਾਂਦਾ ਤੇ ਸੰਗਤਾਂ ਲੈ ਕੇ ਵੀ ਜਾਂਦੀਆਂ ਆਪਣੇ ਨਾਲ ਜਲ, ਤੇ ਇੱਥੇ ਛਕਾਉਂਦੇ ਵੀ ਆ ਸੰਗਤਾਂ ਨੂੰ ਉਹ ਜਲ। ਜੋ ਆਪ ਜੀ ਨੂੰ ਦਰਸ਼ਨ ਕਰਾਉਣੇ ਆ, ਆਪਾਂ ਝਰਨੇ ਦੇ ਵੀ ਦਰਸ਼ਨ ਕਰਾਵਾਂਗੇ ਇੱਥੇ ਪਹੁੰਚ ਕੇ ਜੀ।
ਹਾਂਜੀ, ਤੁਹਾਨੂੰ ਹੁਣ ਆਪਾਂ ਦਰਸ਼ਨ ਕਰਾਉਣੇ ਆ ਅੰਮ੍ਰਿਤ ਕੁੰਡ ਦੇ, ਜਿੱਥੇ ਗੁਰੂ ਮਹਾਰਾਜ ਨੇ ਆਪਣਾ ਸੱਜਾ ਪੈਰ ਰੱਖ ਕੇ ਜਲ ਕੱਢਿਆ ਸੀਗਾ, ਮਿੱਠਾ ਜਲ ਕੱਢਿਆ ਸੀ। ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ, ਤੇ ਦਰਸ਼ਨ ਕਰੋ ਸੰਗਤ ਜੀ।
ਪਹਿਲਾਂ ਦਰਸ਼ਨ ਕਰੋ, ਫਿਰ ਆਪਾਂ
ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ, ਅੰਦਰ ਪਹੁੰਚਦੇ ਆ, ਦਰਸ਼ਨ ਕਰਾਉਣੇ ਤੁਹਾਨੂੰ ਜਾ ਕੇ।
ਉਹ ਸਾਹਮਣੇ ਜੋ ਦੇਖ ਰਹੇ ਹੋ, ਇੱਥੇ ਹੁਣ ਅੰਮ੍ਰਿਤ ਛਕਾਇਆ ਜਾਂਦਾ, ਸੰਗਤ ਜਿਹੜੀ ਪਹੁੰਚਦੀ ਆ ਉਹੀ ਇਹ ਜਲ ਆਉਂਦਾ ਵਾ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਉਸ ਟਾਈਮ ਦਾ ਕੱਢਿਆ ਸੀ, ਉਹ ਹਾਲੇ ਚੱਲ ਰਿਹਾ ਵਾ। ਇੱਥੋਂ ਆਪਾਂ ਪਾਣੀ ਜਲ ਲੈ ਕੇ ਵੀ ਜਾ ਸਕਦੇ ਨਾਲ ਬੋਤਲਾਂ ਭਰ ਕੇ, ਅਤੇ ਇੱਧਰ ਛਕਾਇਆ ਵੀ ਜਾਂਦਾ ਵਾ। ਅਤੇ ਆਪ ਜੀ ਨੂੰ ਉਹ ਵੀ ਸਥਾਨ ਦਿਖਾਵਾਂਗੇ ਜਿੱਥੇ ਗੁਰੂ ਮਹਾਰਾਜ ਨੇ ਆਪਣਾ ਸੱਜਾ ਪੈਰ ਰੱਖਿਆ ਸੀ, ਉਹ ਵੀ ਉੱਥੇ ਉੱਦਾਂ ਬਣਿਆ ਹੋਇਆ ਵਾ, ਉਹ ਵੀ ਆਪ ਜੀ ਨੂੰ ਆਪਾਂ ਦਿਖਾਉਣੇ ਆ ਇੱਧਰ ਜਾ ਕੇ। ਆਹ ਦੇਖੋ, ਆਹ ਸਥਾਨ ਆ, ਇੱਥੇ ਗੁਰੂ ਮਹਾਰਾਜ ਨੇ ਆਪਣਾ ਪੈਰ ਰੱਖਿਆ ਸੀਗਾ, ਉਹ ਪੈਰ ਦਾ ਨਿਸ਼ਾਨ ਉੱਥੇ ਉਹਦਾ ਬਣਾਇਆ ਹੋਇਆ ਵਾ। ਅਤੇ ਉਹ ਸਥਾਨ ਹੈ, ਗੁਰੂ ਮਹਾਰਾਜ ਨੇ ਆਪਣਾ ਸੱਜਾ ਪੈਰ ਰੱਖਿਆ ਸੀ ਜਿੱਥੇ। ਅਤੇ ਜੋ ਇੱਧਰਲੇ ਪਾਸੇ ਹੁਣ ਤੁਹਾਨੂੰ ਦਿਖਾਉਣੇ ਆ ਆਪਾਂ, ਅਤੇ ਉੱਥੋਂ ਸੰਗਤ ਜਲ ਭਰ ਕੇ ਲੈ ਕੇ ਆਉਂਦੀ, ਆਪਾਂ ਭਰ ਸਕਦੇ ਹਾਂ। ਇੱਥੇ ਪਿਆ ਵਾ, ਪੀਕ ਪਈ ਆ ਅਤੇ ਪਾਉਣ ਨੂੰ ਪਿਆ ਵਾ, ਇੱਥੇ ਬੋਤਲ 'ਚ ਪਾ ਸਕਦੇ ਹਾਂ, ਆਪਾਂ ਜਲ ਲੈ ਕੇ ਜਾ ਸਕਦੇ ਹਾਂ।
ਇੱਥੋਂ ਜਲ ਲੈ ਕੇ ਜਾਂਦੀ ਸੰਗਤ ਝਰਨੇ ਵਿੱਚੋਂ, ਝਰਨੇ ਵਿੱਚੋਂ ਸੰਗਤ ਜਲ ਲੈ ਕੇ ਜਾਂਦੀ ਹੈ।
ਇਹ ਉਹੀ ਝਰਨਾ ਹੈ ਜੋ ਗੁਰੂ ਆਹ ਤੁਸੀਂ ਵੇਖ ਸਕਦੇ ਹੋ, ਇੱਥੇ ਇਤਿਹਾਸ ਲਿਖਿਆ ਵਾ, ਪੰਜਾਬੀ ਵਿੱਚ, ਹਿੰਦੀ ਵਿੱਚ, ਇੰਗਲਿਸ਼ ਵਿੱਚ ਵੀ ਲਿਖਿਆ ਵਾ। ਆਪ ਹੀ ਪੜ੍ਹ ਸਕਦੇ ਹੋ ਇਤਿਹਾਸ, ਤਾਂ ਹੀ ਆਪਾਂ ਸ਼ੇਅਰ ਕਰਦੇ ਹਾਂ, ਆਪ ਹੀ ਵੀ ਇਤਿਹਾਸ ਖੁਦ ਪੜ੍ਹ ਸਕੋ, ਕਿਉਂਕਿ ਆਪਾਂ ਤਾਂ ਸ਼ੋਰਟ ਦੇ ਵਿੱਚ ਦੱਸਦੇ ਹਾਂ, ਬੜਾ ਲੰਮਾ ਨਹੀਂ ਦੱਸਦੇ। ਆਪ ਹੀ ਸਕਰੀਨਸ਼ਾਟ ਮਾਰ ਕੇ ਇਤਿਹਾਸ ਨੂੰ ਪੜ੍ਹ ਸਕਦੇ ਹੋ। ਇਹ ਇਤਿਹਾਸ ਜੀ, ਪੜ੍ਹ ਸਕਦੇ ਹੋ ਆਪ ਸਕਰੀਨਸ਼ਾਟ ਮਾਰ ਕੇ ਇਤਿਹਾਸ ਨੂੰ। ਪਹੁੰਚ ਗਏ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਦਾ ਸਥਾਨ ਆ, ਜਨਮ ਸਥਾਨ। ਪੰਜਾਂ ਪਿਆਰਿਆਂ ਵਿੱਚੋਂ ਭਾਈ ਸਾਹਿਬ ਸਿੰਘ ਜੀ, ਉਹਨਾਂ ਦੇ ਸਥਾਨ ਬਣੇ ਹੋਏ ਆ ਇਹ ਸਾਹਮਣੇ। ਆਪ ਜੀ ਨੂੰ ਚਲੋ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਆ ਜੀ ਸੰਗਤ ਜੀ। ਚਲੋ ਆਪਾਂ ਅੰਦਰ ਜਾ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਭਾਈ ਸਾਹਿਬ ਸਿੰਘ ਜੀ, ਪੰਜਾਂ ਪਿਆਰਿਆਂ ਵਿੱਚੋਂ ਭਾਈ ਸਾਹਿਬ ਸਿੰਘ ਜੀ, ਉਹਨਾਂ ਦੇ ਸਥਾਨ, ਜਨਮ ਸਥਾਨ ਆ ਇੱਥੇ ਕਹਿੰਦੇ ਬਣੇ ਹੋਏ ਆ, ਜਿੱਦਾਂ ਇਤਿਹਾਸ ਦੇ ਮੁਤਾਬਕ। ਅਤੇ ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਗੁਰਦੁਆਰਾ ਸਾਹਿਬ ਆ ਇਹ ਜੀ। ਅਤੇ ਆਪ ਜੀ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਜੀ। ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਇਸੇ ਪਾਵਨ ਧਰਤੀ ਬਿਦਰ ਸ਼ਹਿਰ ਕਰਨਾਟਕਾ ਦਾ ਹੈ ਜੀ। ਜਦੋਂ 1699 ਦੀ ਬੈਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਧਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤੀ। ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਮਾਤਾ ਅਨੁਪਮਾ ਜੀ, ਇੱਥੋਂ ਸ੍ਰੀ ਅਨੰਦਪੁਰ ਤਖਤ ਕੇਸਗੜ੍ਹ ਸਾਹਿਬ ਜਾ ਕੇ 50 ਬਿਹਾਰੀਆਂ ਦੀ ਚੋਣ ਸਮੇਂ ਆਪਣਾ ਸੀਸ ਭੇਟ ਕੀਤਾ ਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਅਤੇ ਚਮਕੌਰ ਸਾਹਿਬ ਦੇ ਗੜੇ ਵਿੱਚ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਜੀ। ਆਪ ਆਪਣੀ ਕਮਾਈ ਦਾ।
ਸੰਗਤ ਨੂੰ ਭੁੱਖ ਲੱਗ ਜਾਂਦੀ ਜਲਦੀ ਜਲਦੀ, ਅੱਧੇ ਘੰਟੇ ਬਾਅਦ ਸੰਗਤ ਨੂੰ ਭੁੱਖ ਲੱਗਦੀ ਆ, ਫਿਰ ਸੰਗਤ ਛਕਣ ਲੱਗ ਜਾਂਦੀ ਆ ਖਾਣਾ ਪੀਣਾ। ਹੁਣ ਚਾਹ ਦੇ ਨਾਲ ਕਹਿੰਦੇ ਪਕੌੜੇ ਖਾਣੇ ਆ, ਚਾਹ ਦੇ ਨਾਲ ਪਕੌੜੇ ਛਕੂ ਸੰਗਤ। ਆ ਬੈਠੀ ਸੰਗਤ ਆਪਣੀ, ਤੇ ਇੱਧਰ ਨਾਲ ਹੋਰ ਆਪਣੇ ਹੋਰ ਵੀ ਸੰਗਤ ਆਈ ਆ, ਵੇਖ ਲਓ, ਉਹਨਾਂ ਨੂੰ ਆਪਣੇ ਨੂੰ ਵੀ ਜਦੋਂ ਭੁੱਖ ਲੱਗਦੀ ਆ। ਤੇ ਹੁਣ ਉਹ ਤੋਂ ਬਾਅਦ ਚਾਲੇ ਮਾਰਦੇ ਆਪਾਂ। ਰੋਡ ਬਹੁਤ ਜ਼ਿਆਦਾ ਖਰਾਬ ਆ, ਰੋਡਾਂ ਦਾ ਬੜਾ ਬੁਰਾ ਹਾਲ ਆ। ਇਹ ਰੋਡ 'ਤੇ ਘੱਟੋ ਘੱਟ 40-45 ਕਿਲੋਮੀਟਰ ਵਾਟ ਇਹ ਰੋਡ ਆ ਜਿਹੜਾ ਕਿ ਬੜਾ ਖਰਾਬ ਆ। ਜਦੋਂ ਆਪਾਂ ਨਾਨਕ ਝੀਰ ਨੂੰ ਜਾਂਦੇ ਆ ਤੇ ਇਹ ਤੇ ਬਾਹਲਾ ਟਾਈਮ ਲੱਗ ਜਾਂਦਾ। ਬਾਕੀ ਦਾ ਰੋਡ ਵਧੀਆ, ਉਹ 'ਤੇ ਟਾਈਮ ਘੱਟ ਲੱਗਦਾ, ਇਹ ਰੋਡ 'ਤੇ ਬਾਹਲਾ ਟਾਈਮ ਲੱਗ ਜਾਂਦਾ। ਹੁਣ ਆਪਾਂ ਪਹੁੰਚੇ ਜਹਾਜ਼ ਵਾਲੇ ਗੁਰਦੁਆਰੇ, ਉੱਥੇ ਜਿੱਥੇ ਆਪਾਂ ਰੁਕੇ ਸੀ ਪਹਿਲਾਂ। ਤੇ ਹੁਣ ਆਪਾਂ ਇੱਥੇ ਰੁਕਦੇ ਨਹੀਂ ਗੇ, ਹੁਣ ਸਿੱਧੇ ਚਾਲੇ ਮਾਰਾਂਗੇ, ਕਿਉਂਕਿ ਸ਼ਾਮ ਬਹੁਤ ਹੋ ਗਈ, ਲੇਟ ਆਪਾਂ ਬਹੁਤ ਹੋ ਗਏ ਆ, ਤਾਂ ਕਰਕੇ ਹੁਣ ਆਪਾਂ ਰੁਕਣਾ ਨਹੀਂ ਗਾ ਇੱਥੋਂ। ਤੇ ਹੁਣ ਆਪਾਂ ਸਿੱਧਾ ਉੱਥੇ ਜਾ ਕੇ ਰੁਕਾਂਗੇ ਆਪਣੇ ਸਥਾਨ 'ਤੇ, ਹਜ਼ੂਰ ਸਾਹਿਬ। ਲਓ ਜੀ, ਆਪਾਂ ਪਹੁੰਚ ਗਏ ਹਾਂ ਹਜ਼ੂਰ ਸਾਹਿਬ, ਆਪਾਂ ਵਾਪਸ ਆ ਗਏ ਹਾਂ। ਬਾਬਾ ਦੀਪ ਸਿੰਘ ਦਾ ਗੁਰਦੁਆਰਾ, ਇਹ ਬਾਬਾ ਦੀਪ ਸਿੰਘ ਸਰਾਂ ਆ, ਇਹ ਬਾਬਾ ਦੀਪ ਸਿੰਘ ਸਰਾਂ ਬਹੁਤ ਵੱਡੀ ਸਰਾਂ। ਇੱਥੇ ਬਹੁਤ ਜ਼ਿਆਦਾ ਕਮਰੇ ਇੱਥੇ ਜ਼ਿਆਦਾ ਦਿੰਦੇ ਆ ਕਮਰੇ। ਜੇ ਰਾਤ ਰੂਤ ਨੂੰ ਆਪਾਂ ਆਉਣੇ ਆ ਤੇ ਫਿਰ ਇੱਥੇ ਕਮਰੇ ਮਿਲਦੇ ਇਹ ਜਗ੍ਹਾ ਤੇ, ਇਹ ਸਰਾਂ ਦੇ ਵਿੱਚ ਹੀ। ਬਹੁਤ ਵੱਡੀ ਸਰਾਂ ਆ, ਬਹੁਤ ਰੂਮ ਆ ਇਹਦੇ ਵਿੱਚ, ਬਹੁਤ ਵੱਡੀ ਸਰਾਂ ਆ ਇਹ। ਉਹ ਸਾਹਮਣੇ ਸਰਾਂ ਹੀ ਆ ਸਾਰੀ, ਬਾਬਾ ਦੀਪ ਸਿੰਘ ਸਰਾਂ ਵੱਜਦੀ ਆ ਇਹ। ਇੱਥੇ ਜੇ ਆਪਾਂ ਰਾਤ ਨੂੰ ਸੰਗਤ ਆਉਂਦੀ ਜਿਹੜੀ, ਉਹਨੂੰ ਕਮਰੇ ਜ਼ਿਆਦਾਤਰ ਇੱਥੇ ਹੀ ਮਿਲਦੇ ਆ, ਜਿਹਨਾਂ ਨੇ ਪਹਿਲਾਂ ਬੁੱਕ ਨਹੀਂ ਕੀਤੇ ਹੁੰਦੇ, ਕਿ ਪਹਿਲਾਂ ਨਹੀਂ ਕਿਹਾ ਹੁੰਦਾ ਬਾਬਿਆਂ ਨੂੰ, ਉਹ ਇੱਥੇ ਹੀ ਫਿਰ ਕਮਰੇ ਦਿੰਦੇ ਉਹਨਾਂ ਨੂੰ। ਹਾਂਜੀ, ਆਪਾਂ ਪਹੁੰਚ ਗਏ ਹਾਂ ਬਾਬਾ ਨਿਧਾਨ ਸਿੰਘ ਚੌਂਕ। ਆਪਾਂ ਪਹੁੰਚ ਗਏ ਆਪਣੇ ਸਥਾਨਾਂ ਦੇ ਉੱਤੇ ਤੇ ਹੁਣ ਆਪਾਂ ਇੱਥੇ ਕਰਾਂਗੇ ਰੈਸਟ ਜਾ ਕੇ, ਕਿਉਂਕਿ ਬਹੁਤ ਜ਼ਿਆਦਾ ਲੰਮਾ ਸਫ਼ਰ ਹੋ ਜਾਂਦਾ, ਬਹੁਤ ਜ਼ਿਆਦਾ ਥਕੇਵਾਂ ਹੋ ਜਾਂਦਾ। ਤੇ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਉਹ ਤੋਂ ਬਾਅਦ ਆਪਾਂ ਕਰਦੇ ਹਾਂ ਰੈਸਟ। ਆਪਾਂ ਬਾਕੀ ਮਿਲਦੇ ਹਾਂ ਆਪਾਂ ਜੀ ਨੂੰ ਕੱਲ੍ਹ ਦੇ ਬਲੌਗ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਦੇ ਅਕਾਊਂਟ ਨੂੰ ਫੋਲੋ ਕਰ ਲਓ ਜੀ ਆਪ ਜੀ।
ਬੋਲੇ ਸੋ ਨਿਹਾਲ।
ਆ ਗਈ ਜੀ ਸੰਗਤ, ਆ ਗਈ ਆ, ਪਹੁੰਚ ਗਈ ਆ। 9 ਵੱਜ ਗਏ ਆਪਾਂ ਨੂੰ ਇੱਥੇ ਪਹੁੰਚਦਿਆਂ ਨੂੰ, ਤੇ ਸੁਬਾਹ ਆਪਾਂ 9 ਵਜੇ ਗਏ ਸੀਗੇ, 9 ਵੱਜ ਗਏ, ਆਪਾਂ 12 ਘੰਟੇ ਲੱਗੇ ਪੂਰੇ ਨਾਨਕ ਝੀਰੇ ਦੇ ਤੇ ਪਹੁੰਚ ਗਿਆ। ਬਾਕੀ ਆਪਾਂ ਕਰਦੇ ਹਾਂ, ਦੱਸਦੇ ਹਾਂ ਸਾਰਾ ਕੁਛ ਰੂਮ 'ਚ ਜਾ ਕੇ, ਕਿੰਨੀ ਵਾਟ ਹੈ ਤੇ ਕਿੰਨਾ ਟਾਈਮ, ਸਾਰਾ ਕੁਝ ਦੱਸਦੇ ਤੁਹਾਨੂੰ। ਕੜਿਆ ਹੋਇਆ ਦੁੱਧ, ਕੜਿਆ ਹੋਇਆ ਦੁੱਧ ਦੇ ਗਲਾਸ 2, 3, ਇਹ ਮੁੰਡੇ ਖਿੱਚੀ ਜਾਂਦੇ ਦੁੱਧ ਕਰਾਂ ਹੋਇਓ ਤਗੜੇ ਦੇ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀਗੇ ਨਾਨਕ ਝੀਰੇ ਕਰਨਾਟਕਾ ਗੁਰਦੁਆਰਾ ਸਾਹਿਬ ਦੇ, ਪਾਤਸ਼ਾਹੀ ਪਹਿਲੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਥਾਨਾਂ ਦੇ। ਤੇ ਆਪਣਾ ਸਫ਼ਰ ਅੱਜ ਦਾ ਬਹੁਤ ਵਧੀਆ ਰਿਹਾ, ਆਪਾਂ ਦਰਸ਼ਨ ਵਧੀਆ ਕੀਤੇ, ਗੁਰੂ ਮਹਾਰਾਜ ਨੇ ਕਿਰਪਾ ਕੀਤੀ। ਤੇ ਆਪਣਾ ਸਫ਼ਰ ਟੋਟਲ 360 ਕਿਲੋਮੀਟਰ ਵਾਟ ਸੀਗਾ ਆਉਣ ਜਾਣ ਦਾ, 180 ਕਿਲੋਮੀਟਰ ਵਾਟ ਇੱਕ ਸਾਈਡ ਦਾ ਪਿਆ ਸੀ ਆਪਾਂ ਨੂੰ। ਤੇ ਆਪਾਂ ਇੱਥੋਂ ਸੁਬਾਹ 9 ਵਜੇ ਚੱਲੇ ਸੀਗੇ ਤੇ ਆਪਾਂ ਸ਼ਾਮ ਨੂੰ 9 ਵਜੇ ਇੱਥੇ ਪਹੁੰਚੇ ਸੀਗੇ, ਤੇ 12 ਘੰਟੇ ਪੂਰੇ ਲੱਗੇ ਆਪਾਂ ਨੂੰ ਸਫ਼ਰ ਦੇ। ਤੇ ਦਰਸ਼ਨ ਦੀਦਾਰੇ ਵੀ ਆਪਾਂ ਖੁੱਲ੍ਹੇ ਵਧੀਆ ਟਾਈਮ ਨਾਲ ਕੀਤੇ ਆ, ਕੋਈ ਜਲਦੀ ਨਹੀਂ ਕੀਤੀ ਗੀ, ਵਧੀਆ ਦਰਸ਼ਨ ਦੀਦਾਰੇ ਹੋਏ ਆਪਣੇ। ਤੇ ਹੁਣ ਆਪਾਂ ਇਸ ਬਲੌਗ ਦੀ ਸਮਾਪਤੀ ਕਰਦੇ ਹਾਂ ਤੇ ਆਪਾਂ ਤੁਹਾਨੂੰ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।